Goraya ਇਲਾਕੇ ਵਿੱਚ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਰਾਸ਼ਟਰੀ ਪੰਛੀ ਮੋਰ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ। Goraya ਦੇ ਵਾਰਡ ਨੰਬਰ ਸੱਤ ਦੀ ਇੱਕ ਗਲੀ ਵਿੱਚ ਭੇਦ ਭਰੇ ਹਾਲਾਤਾਂ ਵਿੱਚ ਇੱਕ ਮੋਰ ਦੀ ਮੌਤ ਹੋਣ ਦੀ ਸੂਚਨਾ ਮਿਲਣ ਤੋਂ ਬਾਅਦ ਜਦੋਂ ਮੀਡੀਆ ਦੀ ਟੀਮ ਤੇ ਨਗਰ ਕੌਂਸਲ Goraya ਦੇ ਮੁਲਾਜ਼ਮ ਮੌਕੇ ਤੇ ਪਹੁੰਚੇ, ਜਿਨ੍ਹਾਂ ਵੱਲੋਂ ਇਸ ਸੰਬੰਧੀ ਐਸਡੀਐਮ ਫਿਲੌਰ ਦੇ ਤੋਂ ਬਾਅਦ ਸੰਬੰਧਿਤ ਵਿਭਾਗ ਦੇ ਅਧਿਕਾਰੀਆਂ ਨੂੰ ਇਤਲਾਹ ਦਿੱਤੀ ਗਈ, ਜਿਸ ਤੋਂ ਬਾਅਦ ਸੰਬੰਧਿਤ ਵਿਭਾਗ ਵੱਲੋਂ ਕੋਈ ਵੀ ਅਧਿਕਾਰੀ ਮੌਕੇ ਤੇ ਨਹੀਂ ਪੁੱਜਾ, ਪਰ ਦੋ ਨੌਜਵਾਨ ਜੋ ਵਿਭਾਗ ਵੱਲੋਂ ਡੇਲੀ ਬੇਸ ਤੇ ਰੱਖੇ ਹੋਏ ਸਨ, ਉਹਨਾਂ ਨੂੰ ਮੋਟਰਸਾਈਕਲ ਤੇ ਭੇਜਿਆ ਗਿਆ, ਜੋ ਮ੍ਰਿਤਕ ਮੋਰ ਨੂੰ ਆਪਣੇ ਨਾਲ ਮੋਟਰਸਾਈਕਲ ਤੇ ਕੱਪੜੇ ਵਿੱਚ ਲਪੇਟ ਕੇ ਲੈ ਗਏ। ਪਰ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਰਾਸ਼ਟਰੀ ਪੰਛੀ ਮੋਰ ਦੀ ਮੌਤ ਕਿਹਨਾਂ ਹਾਲਾਤਾਂ ਵਿੱਚ ਹੋਈ ਹੈ, ਜਾਂ ਕਿਸੇ ਵੱਲੋਂ ਇਸ ਨੂੰ ਮਾਰਿਆ ਗਿਆ ਹੈ ਜਾਂ ਫਿਰ ਕੋਈ ਹੋਰ ਕਾਰਨ ਹੈ। ਇਹ ਇੱਕ ਵੱਡੀ ਜਾਂਚ ਦਾ ਵਿਸ਼ਾ ਹੈ। ਅਗਰ ਵਿਭਾਗ ਦੀ ਲਾਪਰਵਾਹੀ ਦੀ ਗੱਲ ਕੀਤੀ ਜਾਵੇ ਤਾਂ ਵਿਭਾਗ ਵੱਲੋਂ ਕੋਈ ਵੀ ਜ਼ਿੰਮੇਵਾਰ ਅਧਿਕਾਰੀ ਮੌਕੇ ਤੇ ਨਹੀਂ ਪੁੱਜਾ। ਇਸ ਮੌਕੇ ਮੁਹੱਲਾ ਵਾਸੀਆਂ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਹੀ ਇੱਕ ਮੋਰਨੀ ਦੀ ਵੀ ਮੌਤ ਹੋ ਗਈ ਸੀ, ਜਿਸ ਨੂੰ ਸ਼ਹਿਰ ਵਾਸੀਆਂ ਵੱਲੋਂ ਹੀ ਦਫਨਾ ਦਿੱਤਾ ਗਿਆ ਸੀ।
ਕੀ ਨਾਂ ਤੁਹਾਡਾ?
ਮੇਰਾ ਨਾਂ ਚਰਨਦੀਪ ਹੈ ਜੀ।
ਕਿਹੜੇ ਡਿਪਾਰਟਮੈਂਟ ਤੋਂ ਆਏ ਤੇ ਕੀ ਆਪਣੇ ਲੈ ਕੇ ਕੀ ਉੱਥੇ ਅਹੁਦਾ ਤੁਹਾਡਾ ਕੋਈ?
ਮੈਂ ਫੋਰੈਸਟ ਵਾਈਲਡ ਲਾਈਫ ਤੋਂ ਆਇਆ ਜੀ। ਉੱਦਾਂ ਜਿੱਦਾਂ ਮਤਲਬ ਮੈਂ ਡਿਊਟੀ ਕਰਦਾ ਉੱਥੇ, ਜਿੱਦਾਂ ਮਤਲਬ ਹੈਲਪਰ ਦੇ ਤੌਰ 'ਤੇ ਆਉਂਦਾ ਹੁੰਦਾ ਮੈਂ।
ਡੇਲੀ ਬੇਸ ਤੇ?
ਹਾਂਜੀ ਹਾਂਜੀ।
ਹੂੰ ਤੇ ਆਪਣੇ ਸੀਨੀਅਰ ਕੌਣ ਕੌਣ ਹੈ ਇੱਥੇ?
ਸੀਨੀਅਰ ਆਪਣੇ ਜਸਵੰਤ ਸਿੰਘ ਆਰਓ ਸਾਹਿਬ ਆ ਜੀ, ਅਤੇ ਜਿਨ੍ਹਾਂ ਦੇ ਅੰਡਰ ਮੈਂ ਜਿੱਦਾਂ ਮਤਲਬ ਵਿਕਰਮ ਸਿੰਘ ਵਾ ਸਰ, ਅਤੇ ਉਹਨਾਂ ਨਾਲ ਜਿੱਦਾਂ ਮਤਲਬ ਗਾਰਡ ਵਾ ਉਹ, ਉਹਨਾਂ ਦੇ ਨਾਲ ਹੁੰਦਾ ਮੈਂ ਜੀ।
ਹੂੰ ਹੁਣ ਤੁਸੀਂ ਇੱਥੇ ਅੱਜ Goraya ਪਹੁੰਚੇ ਆ, ਕੀ ਇਨਫੋਰਮੇਸ਼ਨ ਕੀ ਸੀਗੀ ਤੇ ਤੁਹਾਡੇ?
ਹਾਂਜੀ ਹਾਂਜੀ। ਮੈਨੂੰ ਜਿੱਦਾਂ ਮਤਲਬ ਫੋਨ ਆਇਆ ਸੀਗਾ ਸਰ ਦਾ ਵੀ ਕਹਿੰਦੇ ਜੀ ਕਿ ਸਰ ਹੋਣੀ ਗਏ ਆ ਉੱਧਰ ਬਾਹਰ ਜੀ, ਅਤੇ ਉੱਧਰ ਗਏ ਹੋਏ ਆ ਬਾਹਰ ਕਿਸੇ ਪਾਸੇ ਜੀ, ਅਤੇ ਮੈਨੂੰ ਫੋਨ ਕੀਤਾ ਜੀ ਵੀ ਕਹਿੰਦੇ ਵੀ ਲੈ ਜਿਓ ਉਹਨਾਂ ਨੂੰ, ਉਹ ਜਾਨਵਰ ਉੱਥੇ ਵੀ ਆ, ਉਹਨੂੰ ਲੈ ਆਇਓ ਜਾ ਕੇ ਦਫ਼ਤਰ ਲੈ ਆਇਓ।
ਹੂੰ ਹੁਣ ਇੱਥੇ ਮੋਰ ਦੀ ਡੈਥ ਹੋਈ ਹੈ, ਇੱਕ ਮਰਿਆ ਪਿਆ ਮੋਰ, ਇਹਨਾਂ ਨੂੰ ਤੁਸੀਂ ਲੈਣ ਆਏ ਆ, ਬਾਈਕ 'ਤੇ ਆਏ ਹੈਗੇ, ਕੋਈ ਗੱਡੀ ਵਗੈਰਾ ਨਹੀਂ ਤੁਹਾਨੂੰ ਇੱਦਾਂ ਪ੍ਰੋਵਾਈਡ ਕਰਾਉਂਦੇ?
ਹਾਂਜੀ। ਗੱਡੀ ਗੱਡੀ ਸਰ ਹੁਣ ਵੀ ਜਿੱਦਾਂ ਮਤਲਬ ਕੋਈ ਜਾਨਵਰ ਜਿੰਦਾ ਹੋਵੇ, ਜੇ ਬਾਈ ਟਾਈਮ ਜਿੰਦਾ ਹੁੰਦਾ ਹੁਣ ਇਹ, ਫਿਰ ਪਿੰਜਰਾ ਸਪੈਸ਼ਲ ਲੈ ਕੇ ਆਉਣਾ ਸੀਗਾ ਅਸੀਂ, ਜਿੱਦਾਂ ਉਹਦੇ ਵਿੱਚ ਵਧੀਆ ਸੇਫਲੀ ਚੱਲ ਜਾਂਦਾ ਘਰ ਨੂੰ, ਉੱਥੇ ਦਫ਼ਤਰ ਚੱਲ ਜਾਂਦਾ।
ਹੂੰ
ਹਾਂਜੀ।
ਇਹਨੂੰ ਕੀ ਹੁਣ ਕਰਦੇ ਕੀ ਹੁੰਦੇ ਆ ਤੁਸੀਂ ਇਹਦਾ? ਅ, ਜਿੱਦਾਂ ਹੁਣ ਪਤਾ ਨਹੀਂ ਹੈਗਾ ਕਿੱਦਾਂ ਅ, ਮਰਿਆ ਕਿੱਦਾਂ,
ਇਹ ਹੁਣ ਫਿਰ ਸਰ ਹੋਣੀ ਉੱਥੇ ਕਰ ਸਕਦੇ ਆ, ਹੁਣ ਫਿਰ ਸਰ ਨੂੰ ਮੈਂ ਉੱਥੇ ਦਫ਼ਤਰ ਲੈ ਜਾਊਂਗਾ, ਸਰ ਉਹਨਾਂ ਨਾਲ ਗੱਲ ਕਰਕੇ ਦੇਖੂੰਗੇ ਵੀ ਜਿੱਦਾਂ ਸਰ ਕਹਿਣਗੇ ਉੱਦਾਂ ਆਪਾਂ ਕਰ ਲਵਾਂਗੇ।
ਪੋਸਟਮਾਰਟਮ ਵਗੈਰਾ ਕੁਛ ਹੋਊਗਾ ਇਹਦਾ ਜਾਂ?
ਇਹ ਸਰ ਹਾਂਜੀ, ਸਰ ਦੇਖਣਾ ਉੱਥੇ ਜਾ ਕੇ ਵੀ ਜਿਹੜੇ ਰੇਂਜ ਅਫਸਰ ਸਰ ਵਾ, ਉਹਨਾਂ ਨੂੰ ਜਿੱਦਾਂ ਮਤਲਬ ਜਦੋਂ ਦਫ਼ਤਰ ਇਹਨੂੰ ਲੈ ਗਿਆ ਮੈਂ ਉਹਨੂੰ ਸਰ ਨੂੰ ਫੋਨ ਕਰ ਲੂੰਗਾ ਵੀ ਸਰ ਜਿੱਦਾਂ ਕਹਿਣਗੇ ਉੱਦਾਂ ਹੀ ਸਾਨੂੰ ਰਸਤੇ ਦਿੱਤਾ ਜਾਵੇਗਾ ਜੀ।
ਹੂੰ ਹੁਣ ਇਹਨੂੰ ਫਿਲੌਰ ਲੈ ਕੇ ਜਾਣਾ?
ਇਹਨੂੰ ਫਿਲੌਰ ਲੈ ਕੇ ਜਾਣਾ ਜੀ, ਫਿਲੌਰ ਦਫ਼ਤਰ ਆਪਣਾ।
ਪੋਸਟਮਾਰਟਮ ਵਗੈਰਾ ਜੇ ਹੁੰਦਾ ਹੈ ਕਿੱਥੇ ਕਰਦੇ ਹੁੰਦੇ ਤੁਸੀਂ? ਫਿਲੌਰ ਹੀ ਕਰਾਉਂਦੇ ਹੋ ਜਾਂ ਅਲੱਗ ਕਿਤੇ ਡਿਪਾਰਟ ਬਣਿਆ ਹੋਇਆ ਤੁਹਾਡਾ?
ਨਹੀਂ, ਜਿੱਦਾਂ ਮਤਲਬ ਇਹ ਉੱਧਰ ਨੀਲੋ ਆ ਜੀ, ਉਹਦੇ ਵਿੱਚ ਹੁੰਦਾ ਹੁੰਦਾ ਜੀ।
ਠੀਕ ਹੈ, ਠੀਕ।